ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਇਹ ਵੀਡੀਓ ਮੈਂ ਆਪਦੇ ਪਿੰਡ ਦੇ ਵਿੱਚੋਂ ਗੁਰਭੇਜ ਵੀਰ ਦੇ ਘਰੋਂ ਤੁਹਾਡੇ ਨਾਲ ਸਾਂਝੀ ਕਰਨੀ ਆ। ਔਰ ਗੁਰਭੇਜ ਵੀਰ ਦਾ ਨੀਲੀ ਰਾਵੀ ਨਸਲ ਦੇ ਵਿੱਚ ਔਰ ਨੀਲੀ ਰਾਵੀ ਨਸਲ ਦੇ ਉੱਤੇ ਕੰਮ ਕਰਨ ਦੇ ਵਿੱਚ ਬਹੁਤ ਵੱਡਾ ਨਾਮ ਆ ਸਾਡੇ ਭਾਈ ਦਾ। ਇਸ ਵੀਰ ਦੇ ਕੋਲੋਂ ਇੱਕ ਤੁਹਾਨੂੰ ਨਾਮੀ ਸਾਨ੍ਹਾਂ ਦਾ ਬੱਚਾ, ਨਾਮੀ ਮਹੀਆਂ ਦਾ ਬੱਚਾ ਜਿਹੜਾ ਇਸ ਟਾਈਮ ਮੌਜੂਦ ਆ ਬਾਈ ਦੇ ਕੋਲੇ, ਔਰ ਇਹ ਵਿਕਾਊ ਲੱਗਿਆ ਵਾ ਮਿੱਤਰੋ ਕੱਟਾ। ਕਿੰਨੀ ਉਮਰ ਦਾ, ਕਿਹੜਾ ਇਹਦਾ ਪਿਓ ਦਾ ਪੱਖ ਆ, ਕੀ ਇਹਦੀ ਮਾਂ ਦਾ ਪੱਖ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ, ਭੇਜੇ ਦੇ ਨਾਲ ਕਰਾਂਗੇ। ਜਿਹੜੇ ਭਰਾ ਨੂੰ ਇਹ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਤੁਸੀਂ ਰਾਬਤਾ ਕਾਇਮ ਬਾਈ ਗੁਰਭੇਜ ਦੇ ਨਾਲ ਕਰ ਲਿਓ ਮਿੱਤਰੋ। ਬਹੁਤ ਚੰਗੀ ਬਲੱਡ ਲਾਈਨ ਦਾ, ਸਾਨੂੰ ਸਾਡੇ ਘਰੇ ਕੱਟਾ ਪੈਦਾ ਹੋ ਜੇ ਤਾਂ ਗੱਲ ਟਿਕਾਣੇ ਲੱਗ ਜੂਗੀ। ਪਰ ਅੱਜ ਤੁਹਾਨੂੰ New Gill Farmer ਦੇ ਜ਼ਰੀਏ ਇਹ ਤੁਹਾਡੇ ਘਰੇ ਪਹੁੰਚੂਗਾ। ਕੀ ਡਿਟੇਲ ਆ, ਆਓ ਕਰਦੇ ਆਂ ਗੱਲਬਾਤ ਆਪਾਂ ਵੀਰ ਦੇ ਨਾਲ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਇੱਕ ਵਾਰੀ ਮੈਂ ਤੁਰਦਾ ਫਿਰਦਾ ਦਿਖਾ ਦਿੰਦਾ, ਫੇਰ ਹੀ ਆਪਾਂ ਡਿਟੇਲ ਜਾਣਦੇ ਆਂ ਦੀ। ਵੇਖੋ ਤੁਸੀਂ ਕੱਟਾ ਥੱਲੋਂ ਥੱਲੋਂ ਬੜਾ ਸ਼ੁੱਧ ਆ ਯਾਰ ਕਰਮਾਂ ਵਾਲਾ। ਲਿਆ ਭੇਜੇ ਵੀਰੇ, ਦੇਖ ਸਕਦੇ ਆ ਤੁਸੀਂ ਇਹਦੀ ਕੁਆਲਿਟੀ ਸਾਰੀ ਜਿਹੜੀ ਪੂਰੀ ਜ਼ਬਰਦਸਤ ਆ, ਰੂਹਦਾਰੀ ਦੇ ਨਾਲ ਪੂਰਾ ਸਾਂਭਿਆ ਹੋਇਆ ਔਰ ਹੁਸਨ ਦਾ ਵੱਖਰਾ ਜਿਹਾ ਸ਼ਿੰਗਾਰ ਆ। ਤੇ ਲੈ ਜਾਣਗੇ ਉਹ ਇਹਨੂੰ ਖਰੀਦ ਕੇ ਝਟਪਟ ਜਿਹੜੇ ਕਰਦੇ ਨੀਲੀ ਰਾਵੀ ਨੂੰ ਪਿਆਰ ਆ, ਤੇ ਮੇਰੇ ਵਰਗੇ ਰਹਿ ਜਾਣਗੇ ਦੇਖਦੇ ਜਿਹੜੇ ਹਜੇ ਬਣਾਉਂਦੇ ਨਹੀਂ ਵਿਚਾਰ ਆ। ਤੇ ਭੇਜਾ ਵੀ ਯਾਰਾਂ ਦਾ ਯਾਰ ਆ। ਆਓ ਕਰਦੇ ਆਪਾਂ ਇਹਦੇ ਨਾਲ ਗੱਲ ਤੇ ਬਾਤ ਆ। ਭੇਜੇ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਸਾਹਿਬ ਜੀ।
ਕੀ ਹਾਲ ਆ ਵੀਰੇ?
ਬਾ ਵਧੀਆ ਵੀਰੇ, ਠੀਕ ਠਾਕ, ਸਭ ਵਧੀਆ, ਕਿਰਪਾ ਮਹਾਰਾਜ, ਕਿਰਪਾ ਮਹਾਰਾਜ ਦੀ।
ਸਿਹਤਾਂ, ਘਰ ਪਰਿਵਾਰ? ਉੱਚੀ ਬੋਲੀ ਜੀ, ਮੈਕ ਨਹੀਂ ਲਾਏ ਆਪਾਂ। ਅੱਛਾ ਭੇਜੇ ਬਾਈ, ਦੂਜੇ ਜਾਨਵਰ ਸਾਰੇ ਠੀਕ ਆ?
ਹਾਂ ਵਧੀਆ ਵਧੀਆ ਸਾਹਿਬ।
ਠੀਕ ਆ। ਤੇ ਗਾਂ ਵੇਗੀ ਸੀ ਉਦੋਂ ਪਾਈ ਜਿਹੜੀ ਵੀਡੀਓ?
ਹਾਂ ਵੈਗ ਗਈ ਸੀ।
ਠੀਕ ਆ। ਭੇਜੇ ਬਾਈ, ਜਿਹੜਾ ਕੱਟਾ ਵਾ, ਪਹਿਲਾਂ ਤਾਂ ਇਹਦਾ ਪਿਓ ਦਾ ਪੱਖ ਦੱਸ ਦੇ ਮੈਨੂੰ, ਕਿਹੜਾ ਵਾ?
ਪਿਓ ਵੀਰੇ ਦਾ ਲੰਡਾ ਸਾਨ ਜਿਹੜਾ ਹੁਣ ਮਰ ਗਿਆ, ਥੋੜੇ ਦਿਨ ਹੋ ਗਿਆ, 15 ਕੁ ਦਿਨ ਹੋ ਗਿਆ।
ਲੰਡਾ ਸਾਂ। ਠੀਕ ਆ ਬਾਈ। ਜਿਹੜਾ ਮੰਨ ਲਾ ਜਿਹੜਾ ਸੂਰਜ ਸਰਜ ਦੇ ਪਿਛੋਕੜ ਚੋਂ ਸੀ, ਹਨਾ?
ਹਾਂ ਸੂਰਜ ਦਾ ਪੁੱਤ ਸੀ ਉਹ। ਤੇ ਗਾਂ ਆਪਾਂ ਡਾਇਰੈਕਟ ਮੱਝ ਭਰਾਈ ਜਦੋਂ ਸੁਖਦੀਪ ਕੋਲੇ ਆਏ ਲੰਗਿਆਂ ਨੇ।
ਠੀਕ ਆ ਬਾਈ। ਲੰਗਿਆਂ ਨੇ ਸੁਖਦੀਪ ਕੋਲ ਆਏ ਉਦੋਂ ਤੁਸੀਂ ਡਾਇਰੈਕਟ ਮੈਂ ਕ੍ਰਾਸ ਕਰਾਈ ਸੀ।
ਹਾਂ ਹਾਂ, ਦੋ ਮੱਝਾਂ ਕਰਾਈਆਂ ਡਾਇਰੈਕਟ, ਇੱਕ ਨੇ ਕੱਟੀ ਦਿੱਤੀ, ਇੱਕ ਨੇ ਕੱਟਾ।
ਅੱਛਾ, ਇੱਕ ਨੇ ਕੱਟੀ ਦੇ ਦਿੱਤੀ, ਇੱਕ ਨੇ ਕੱਟਾ।
ਹਾਂ
ਅੱਛਾ ਵੀ ਇਹ ਫਿਰ ਡਾਇਰੈਕਟ ਕ੍ਰਾਸ ਦਾ ਬੱਚਾ ਹੈ।
ਹਾਂ, ਇਹ ਡਾਇਰੈਕਟ ਦਾ। ਹਾਂ
ਠੀਕ ਆ। ਕਿੰਨੀ ਉਮਰ ਹੋ ਗਈ ਭੇਜੇ ਬਾਈ ਇਹਦੀ?
ਇਹ ਵੀਰੇ ਹੋ ਗਿਆ 1.75 ਸਾਲਾਂ ਦਾ।
1.75 ਸਾਲਾਂ ਦਾ।
ਹਾਂ 1.75।
ਅੱਛਾ ਭੇਜੇ ਬਾਈ, ਹੁਣੇ ਫਿਰ ਸੇਲ ਕਰਨਾ ਵਾ?
ਹਾਂ ਸੇਲ ਦਾ ਵਿਚਾਰ ਆ।
ਠੀਕ ਆ। ਇਹਦੀ ਮਾਂ ਕਿਹੜੀ ਸੀ ਵੱਡੇ ਬਾਈ?
ਮਾਂ ਵੀਰੇ ਪਿੱਛੇ ਜੇ ਆਪਣੇ ਤੋਂ ਹੋ ਗਏ ਆ, ਯਾਨੀ ਕਿ ਕਾਲਾ ਲੈ ਗਿਆ ਭਲਵਾਨ, ਦਰਿਆ 'ਚ ਬੈਠਾ ਕਾਲੇ ਕੇ, ਉਹ ਲੈ ਗਿਆ ਸੀਗਾ।
ਠੀਕ ਆ। ਕਾਲੇ ਕੇ।
ਉਹ ਮੱਝ ਸੀਗੀ ਜਿਹੜਾ ਦੁਲਚੀ ਕੇ ਸਾਹਮਣੇ ਨਹੀਂ ਸੀ, ਮਰ ਗਿਆ ਸੀਗਾ ਫਾਇਆ ਲੈ ਕੇ ਸ਼ਹਿਰ ਫਿਰੋਜ਼ਪੁਰ ਹਸਪਤਾਲ 'ਚ, ਉਹਦੀ ਧੀ ਸੀਗੀ।
ਹਾਂ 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 ਹਾਂਜੀ। ਅੱਛਾ,
ਤੇ ਦੂਜੇ ਸੂਏ ਆਪਣੇ ਤੋਂ ਉਹ ਲੈ ਗਏ ਸੀਗੇ।
ਉਹ ਲੈ ਗਈ ਸੀ।
ਹਾਂ
ਅੱਛਾ, ਤੇ ਉਹਦੇ ਥੱਲੇ ਦੁੱਧ ਕਿੰਨਾ ਕੁ ਸੀ ਭੇਜੇ ਬਾਈ?
ਦੁੱਧ ਆਪਾਂ ਵੇਖ ਸਾਹਿਬ 3 ਕੁ ਮਹੀਨਿਆਂ ਦੀ ਸੂਈ ਸੀ, ਲੈਬ ਕੀਤੀ ਸੀ ਉਦੋਂ, ਤੇ 14 ਕਿਲੋ ਦੁੱਧ ਸੀ ਉਦੋਂ, ਯਾਨੀ ਕਿ ਸੱਜਰ ਥੱਲੇ 16 ਕਿਲੋ ਦੁੱਧ ਸੀਗਾ।
ਠੀਕ ਆ। ਤਿੰਨਾਂ ਕੁ ਇਹਦੀ ਮਾਂ ਦੇ ਥੱਲੇ।
ਹਾਂ
ਅੱਛਾ ਭੇਜੇ ਬਾਈ, ਜਿਵੇਂ ਹੁਣ ਇਹ ਕੱਟੇ ਦੀ ਮਤਲਬ ਮਾਲੀ ਤਾਂ ਪੂਰਾ ਟੌਪ ਦਾ ਬਣ ਜਾਊਗਾ ਜਦੋਂ ਨੂੰ ਤਿਆਰ ਹੋ, ਹਨਾ?
ਹਾਂ ਹਾਂ ਪੂਰਾ ਪੂਰਾ। ਹਾਂ ਬਾਕੀ ਮੂੰਹ ਮਾ ਬਹੁਤ ਭਾਰਾ, ਸਿੰਗ ਸੁੰਗ ਬਹੁਤ ਚੰਗਾ, ਸਾਰਾ ਹੀ ਚੰਗਾ।
ਠੀਕ ਠੀਕ ਆ ਵੀਰੇ।
ਹਾਂ ਮੇਰੇ ਕੋਲੇ ਦੋ ਆ ਸਾਹ, ਫਿਰ ਸੂਤ ਨਹੀਂ ਆਉਂਦਾ। ਹਾਂ
ਹਾਂ ਵੀ ਔਖਾ ਹੋ ਜਾਂਦਾ ਸਾਂਭਣਾ। ਅੱਛਾ ਭੇਜੇ ਬਾਈ, ਇਹਦੀ ਫਿਰ ਡਿਮਾਂਡ ਕੀ ਰਹੂਗੀ ਵੀਰੇ?
ਡਿਮਾਂਡ ਵੀਰੇ 70,000 ਰੁਪਿਆ।
70,000 ਰੁਪਈਆ ਇਹਦਾ ਮੁੱਲ ਆ ਹੈ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਵੀਰੇ?
ਹਾਂ, ਮਾਣ ਤਾਨ ਕਰ ਦਾਂਗੇ, ਬੰਦਾ ਵੀ ਰੱਖਣ ਵਾਲਾ ਹੋਵੇ ਨਾ, ਆਪਾਂ ਪੂਰਾ ਹੀ ਮਾਣ ਤਾਨ ਕਰ ਦਾਂਗੇ, ਸੇਵਾ ਵਾਲਾ ਹੋਵੇ।
ਠੀਕ ਆ, ਤੇ ਨੰਬਰ ਭੇਜੇ ਵੀਰੇ ਆਪਣਾ 97812
ਹਾਂ, 9781209416।
09416।
94, ਹਾਂ।
ਅੱਛਾ, ਤੇ ਮੈਂ ਮੂੰਹ ਕ੍ਰਾਸ ਕਰਾਉਣਾ ਹੋਵੇ ਜੇ ਕਿਸੇ ਭਰਾ ਨੇ, ਹੈਗਾ ਮਾਲੀ ਹੋਰ ਵੀ ਨੀਲੀ ਰਾਵੀ ਦਾ?
ਹਾਂ, ਹੈਗਾ ਨੀ ਮਾਲੀ। ਹਾਂ, ਨੀਲੀ ਦਾ।
ਠੀਕ ਆ, ਤੇ ਉਹਦੀ ਫੀਸ ਫੂਸ ਕੀ ਰੱਖੀ ਹੋਈ ਹੈ ਬਈ?
ਫੀਸ ਜਾਇਜ਼ ਹੀ ਆ ਬਿਲਕੁਲ।
ਠੀਕ ਆ ਬਈ, ਵੀ ਜਿਹੋ ਜਿਹਾ ਭਰਾ ਆਊਗਾ ਉਹੋ ਜਿਹਾ ਫੀਸ ਦਾ।
ਹਾਂ ਹਾਂ, ਉਹਦਾ ਕੋਈ ਚੱਕਰ ਨਹੀਂ ਫੀਸ।
ਠੀਕ ਆ, ਭੇਜ ਤੋਰੀ ਇੱਕ ਵਾਰੀ ਮਾੜਾ ਜਿਹਾ ਇਹਨੂੰ ਫਿਰ। ਲੈ ਵੀ ਮਿੱਤਰੋ, ਬਹੁਤ ਥੱਲੋਂ ਖਰਾ ਬਹੁਤ ਆ ਕੱਟਾ ਵੀ, ਯਕੀਨ ਕਰਿਓ ਤੁਸੀਂ, ਮੈਂ ਕੋਲੇ ਵੇਖ ਰਿਹਾ ਇਹਨੂੰ ਤੇ ਤਾਂ ਆਪਣਾ ਫਰਕ ਇਹੀ ਆ ਵੀ ਤੁਸੀਂ ਮੈਨੂੰ ਵੀਡੀਓ ਤੇ ਵੇਖਦੇ ਪਏ ਤੇ ਮੈਂ ਇਹਨੂੰ ਕੋਲੇ ਵੇਖਦਾ ਪਿਆ। ਬਹੁਤ ਬਲੱਡ ਲਾਈਨ ਚੰਗੀ ਦਾ। ਇਹ ਲੰਡੇ ਸਾਹਣ ਦਾ ਜਿਹੜਾ ਪਿਛਲੇ ਦਿਨੀ ਇੱਕ ਬਹੁਤ ਵੱਡਾ ਘਾਟਾ ਪਿਆ ਨੀਲੀ ਰਾਵੀ ਨਸਲ ਨੂੰ, ਲੰਡਾ ਮਾਲੀ ਜਿਹਨੇ ਅਨੇਕਾਂ ਨਾਮੀ ਸਾਹਣ ਪੈਦਾ ਕਰਕੇ ਮੇਲਿਆਂ ਦੇ ਵਿੱਚ, ਰਿੰਗਾਂ ਦੇ ਵਿੱਚ ਖੜਾ ਰਹਿੰਦਾ 2 ਮਿੰਟ, ਰਿੰਗਾਂ ਦੇ ਵਿੱਚ ਖਿਲਾਰੇ ਔਰ ਆਪਣਾ ਨਾਮ ਨਾ ਖੱਟਦਾ ਹੋਇਆ ਕੁਝ ਕੁ ਦਿਨ ਪਹਿਲਾਂ ਉਹ ਸਵਰਗਵਾਸ ਹੋਇਆ ਕਰਮਾਂ ਵਾਲਾ, ਔਰ ਉਸ ਸਾਹਣ ਦਾ ਇਹ ਡਾਇਰੈਕਟ ਬੱਚਾ ਵਾ ਮਿੱਤਰੋ। ਤੇ ਇਹਦੀ ਮਾਂ ਦਾ ਦੁੱਧ ਵਾ ਜਿਹੜਾ ਉਹ ਵੀ 15-16 ਕਿਲੋ ਦਾ। ਤੇ ਬਾਕੀ ਜਿਹੜੇ ਭਰਾ ਦੇ ਕੋਲ ਆ ਮਿੱਤਰੋ, ਜਿਹੜੀ ਗੱਲ ਕਹੀ ਉਹ ਖਰੀ ਹੁੰਦੀ ਆ, ਐਵੇਂ ਨਹੀਂ ਭਰਾ ਨੂੰ ਹਰਿਆਣੇ ਤੇ ਇੱਕ ਮਹੀਆਂ ਲੈਣ ਲਈ ਸਿਫਾਰਸ਼ ਆਉਂਦੀਆਂ ਨਾ।
ਯਾਨੀ ਦੂਜੇ ਸੂਏ
ਭਰਾ ਦਾ ਵਪਾਰ ਦਾ ਕੰਮ ਆ, ਬਸ ਕੰਮ ਆ ਜਿਹੜਾ ਵੀਰ ਦਾ ਬਰੀਡ ਦੇ ਉੱਤੇ ਤੇ ਸ਼ੌਂਕ ਦੇ ਉੱਤੇ। ਤੇ ਜਿਹੜੇ ਭਰਾ ਨੇ ਬਾਈ ਇਹ ਮਾਲੀ ਖਰੀਦ ਲਿਆਉਂਦੇ ਹੋ ਜਾਣਗੇ ਵਾਰੇ ਨਿਆਰੇ, ਕਿਉਂਕਿ ਵਾਰੇ ਨਿਆਰੇ ਇਸ ਕਰਕੇ ਹੋ ਜਾਣਗੇ ਕਿਉਂਕਿ ਬਾਈ ਇਹ ਜਿਹੜੀ ਨਸਲ ਆ, ਇਹ ਜਿਹੜਾ ਘਰਾਣਾ ਵਾ ਦੁੱਧ ਵਾਲੇ ਪੱਖ ਤੋਂ, ਸੀਲ ਵਾਲੇ ਪੱਖ ਤੋਂ।
ਬਾਕੀ ਮੱਝਾਂ ਮਗਰ ਲੱਗਦਾ ਸਾਹਿਬ।
ਅੱਛਾ, ਮਈਆਂ ਮਗਰ ਲੱਗਦਾ ਬਸ ਕੁਝ ਕੁ ਦਿਨਾਂ ਤੱਕ ਲੱਗ ਜੂ ਲਾਉਣ ਹਨਾ?
ਹਾਂ ਹਾਂ, ਲੱਗਦਾ। ਨਹੀਂ, 2-2.5 ਮਹੀਨਿਆਂ ਦੇ ਲੱਗ ਪਊਗਾ।
ਹਾਂ, ਲੱਗ ਜੂਗਾ। ਇਹ ਉਮਰ ਕਿੰਨੇ ਮਹੀਨੇ ਦੱਸੀ ਸੀ ਇਹਦੀ?
1.75 ਸਾਲ ਆ।
1.75 ਸਾਲ। ਠੀਕ ਹੈ। ਲੈ ਵੀ ਮਿੱਤਰੋ, ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਕੱਟਾ ਪਸੰਦ ਆ ਖਰੀਦ ਸਕਦੇ ਆ। ਸ਼ੁਕਰੀਆ, ਜਿਉਂਦੇ ਰਹੋ।